ਆ ਇੰਨਾ ਕੁ ਪੰਜ ਸੌ ਰੁਪਏ ਦਾ
ਇਹਨਾਂ ਨੇ ਘਰਾਂ ਦੇ ਘਰ ਖਾਲੀ ਕਰਤੇ ਇਹ ਚੀਜ਼ ਨੇ। ਹਾਂ, ਇਹਦੇ ਵਿੱਚ ਹੁੰਦਾ ਆ, ਖੋਲੀ ਨਾ, ਪੁਲ- ਪੁਲਿਸ ਆਉਂਦੀ ਆ।
ਬੱਚੇ ਉਹ ਵੀ ਲੱਗਣਗੇ।
ਹਾਂ ਹਾਂ।
ਸਾਡਾ ਪਿੰਡ ਗਲ ਜੂਗਾ।
ਇਹਨਾਂ ਪੀਣਾ।
ਉਹ ਚਾਚਾ ਵਿੱਚ ਆ, ਪੁਲਿਸ ਆਉਂਦੀ ਆ, ਉਹ ਖੋਲਣਗੇ ਆਪਣੇ। ਡਲੀ ਹੁੰਦੀ, ਡਲੀ ਜੀ ਆ। ਦੇ ਖੜਾ ਸਾਹਮਣੇ, ਕਰੋ ਦਰਸ਼ਨ। ਹਾਂ।
ਲਕੋ ਲੈ ਡੰਡਾ ਫੜਿਆ ਕਿਸੇ ਨੇ।
ਚਿੱਟੇ ਦੇ ਕਾਰਨ ਸਾਰਾ ਪੰਜਾਬ ਪਰੇਸ਼ਾਨ ਆ। ਸਰਕਾਰਾਂ ਕੋਈ ਕੁਝ ਕਿਉਂ ਨਹੀਂ ਕਰ ਰਹੀਆਂ? ਪੰਚਾਇਤਾਂ ਦੇ ਹੱਥ ਵਸ ਕੁਝ ਨਹੀਂ ਤੇ ਪਿੰਡਾਂ ਦੇ ਜਿਹੜੇ ਲੋਕ ਆ ਉਹ ਸਹਿਮੇ ਹੋਏ ਆ। ਪਿੰਡ ਹੰਬੋਵਾਲ ਦੇ ਵਿੱਚ ਇੱਕ ਚਿੱਟਾ ਵੇਚਣ ਵਾਲਾ ਅੱਜ ਉਹ ਫੜਿਆ ਹੈ।
ਭੱਜ ਗਿਆ ਚਾਚਾ। ਦੋ ਸ਼ਬਦ ਬੰਦੇ ਬਾਰੇ, ਚਿੱਟੇ ਵਾਲਾ ਫੜਿਆ।
ਕੋਈ ਨਹੀਂ, ਕੋਈ ਨਹੀਂ, ਕਹਿੰਦੇ ਆ ਆਉਂਦੀ ਆ ਪੁਲਿਸ, ਫੇਰ ਦਿਖਾਉਂਦੇ ਆ ਤਾਰੇ ਕਿਆ ਕਿਹੜੇ ਪਿੰਡੋਂ ਆਉਂਦਾ ਇਹ।
ਇਹ ਲੋਹਾਰੀਆਂ ਦਾ ਆ ਇਹ।
ਕਹਿੰਦਾ ਲੋਹਾਰੀਆਂ ਰਾਤ ਨੂੰ ਦਸ ਵਜੇ ਤੱਕ ਇੱਥੇ ਖੜੇ ਹੁੰਦੇ ਆ।
ਹਾਂ।
ਉਹਨਾਂ ਦਾ ਹਾਲ ਆ ਕੋਈ? ਉਹਨਾਂ ਦਾ ਹਾਲ ਆ ਕੋਈ ਵਿੱਚੇ?
ਚੌਦਾਂ ਚੌਦਾਂ ਸਾਲ ਦੇ ਮੁੰਡੇ ਲੱਗੇ ਹੋਏ ਆ, ਚੌਦਾਂ ਚੌਦਾਂ ਸਾਲ ਦੇ।
ਉਹਨਾਂ ਦਾ ਘਰ ਬਰਬਾਦ ਹੋ ਗਿਆ।
ਇਹਨੇ ਇੱਕ ਟੀਕਾ
ਇਹ ਬੰਦਾ ਜੀ ਆਹ ਆਹ ਬੰਦਾ ਲੋਹਾਰੀਆਂ ਵਾਲਾ, ਇਹਨੇ ਏਰੀਆ ਗਾਲਤਾ ਸਾਡਾ ਕਰ ਕੀਤਾ ਪਿਆ ਆ। ਉਹ ਕਬਾਰ ਨਹੀਂ, ਗੁਰਦੁਆਰੇ ਲੌਸਮੈਂਟਾਂ ਕਰਾਤੀਆਂ ਸੀ ਇੰਨੀਆਂ। ਤੂੰ ਫਿਰ ਵੀ ਨਹੀਂ ਟਲਦਾ, ਫਿਰ ਵੀ ਨਹੀਂ ਟਲਦਾ ਤੂੰ।
ਫਿਰ ਵੀ ਟਲਦਾ ਯਾਰ ਤੂੰ।
ਇਹਦੀ ਤਲਾਸ਼ੀ ਲਓ ਜੀ, ਆ ਵੀਡੀਓ ਚੱਲਦੀ ਹੈ, ਤਲਾਸ਼ੀ ਲਓ ਇਹਦੀ। ਆਹ ਲਾਈਟਰ ਦਿਖਾਈ ਮਾੜੀ, ਲਾਈਟਰ ਦਿਖਾਈ। ਆਹ ਦੇਖ ਲਓ, ਸਰਦਾਰ ਬੰਦਾ, ਤੂੰ ਬੀੜੀਆਂ ਪੀਣਾ ਆ। ਇੱਕ ਵਾਰ ਨਹੀਂ, ਕਈ ਵਾਰ ਸਮਝਾਤਾ ਇਹਨੂੰ ਬੰਦੇ ਦੀ ਤਰ੍ਹਾਂ। ਵਾਰਨਿੰਗ ਤੈਨੂੰ ਲੌਸਮੈਂਟ ਪਿੰਡ ਕਿੰਨੀ ਵਾਰ ਕਰਾਤੀ ਤੇਰੇ ਸਮਾਨ। ਆਹ ਦੇਖ ਲੈ, ਆਹ ਦਿਖਾਈ ਰਵੀ ਵੀਡੀਓ 'ਚ।
ਆ ਦੇਖੋ ਬਈ।
ਆ ਇੱਧਰ ਨੂੰ ਕਰੀ, ਇੱਧਰ ਨੂੰ ਕਹਿਆ ਕਰ, ਰੱਖ ਤੇਰੇ ਉੱਪਰ। ਆਹ ਦੇਖ ਲਓ ਜੀ।
ਖੋਲ। ਫੋਨ ਲਾ ਥਾਣੇ ਯਾਰ।
ਨਾ ਨਾ, ਕੋਈ ਵਾਰ ਨਹੀਂ, ਥਾਣੇ ਫੋਨ ਮੈਂ ਕਰਦਾ ਮੁਨਸ਼ੀ ਨੂੰ ਫੋਨ।
ਕੋਈ ਵਾਰਨਿੰਗ ਵਾਰਨਿੰਗ ਨਹੀਂ।
ਮੇਰਾ ਵੀਰ ਹੁਣੇ ਜੇਲ੍ਹ ਇਹਨੂੰ ਪਤਾ ਨਹੀਂ ਹੈਗਾ।
ਨਾ ਨਾ ਨਾ, ਹੈਲੋ।
ਗੰਦ ਪਾਇਆ ਨੇ ਭੈਣ ਚੋ ਪਿੰਡ ਦੇ ਵਿੱਚ ਇਹਨੇ। ਸਾਡੇ ਪਿੰਡ ਦੇ ਮੁੰਡੇ ਆ, ਸਰਪੰਚ ਸਾਹਿਬ ਵੀ ਆਉਂਦੇ ਆ, ਪ੍ਰਧਾਨ ਜੀ ਆ ਕੇ। ਮਾਰ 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 ਮਾਰ, ਸੱਟ ਰੇ, ਦੋ ਸੱਟ ਰੇ।
ਕਰੀ ਇੱਕ ਕਰੀ ਮੈਨੂੰ।
ਇੱਕ ਵਾਰ, ਇੱਕ ਇੱਕੋ ਵਾਰ ਨਹੀਂ, ਤੂੰ ਤੈਨੂੰ ਕਿੰਨੀ ਵਾਰ ਸਮਝਾਤਾ?
ਉਹ ਵੀਰ ਜੀ, ਮੇਰੀ ਗੱਲ ਸੁਣ, ਅੱਗੇ।
ਤੂੰ ਬੰਦਾ ਹੀ ਨਹੀਂ ਬਣਦਾ, ਬੰਦਾ ਹੀ ਨਹੀਂ ਬਣਦਾ। ਫਿਰ ਫਿਰ ਫੇਰ ਡਾਂਗ ਫੇਰੇ ਨੇ, ਇਦਾਂ ਨਹੀਂ ਲੋਟ ਆਣਾ ਫਿਰ। ਭੈਣ ਚੋ ਚਿੱਟੇ ਵਾਲਿਆਂ ਨੇ ਗੰਦ ਪਾਇਆ ਪੰਜਾਬ ਵਿੱਚ। ਇਹਨੇ ਸੁਧਰਨਾ ਨਹੀਂ, ਇਹ ਸੁਧਰਨ ਵਾਲਾ ਨਹੀਂ ਹੈ। ਲੋਕਡਾਊਨ ਤੇ ਤਾਂ ਇਹਨੇ ਉਦੋਂ ਭਜਾਇਆ, ਹਜੇ ਵੀ ਨਹੀਂ ਟਲਦਾ ਇਹ।
ਤੂੰ ਥੋੜਾ ਜਵਾਕ ਗਾਲ ਪਿਆ ਸਾਡੇ ਏਰੀਆ ਦਾ ਸੁਣੀ ਪਹਿਲਾਂ।
ਚਲੋ ਕੋਈ ਨਹੀਂ, ਗੁੱਸੇ ਨਾਲ ਨਹੀਂ ਇਹਨੂੰ ਬੈਠ।
ਤੇਰੀ ਲੰਨ ਤੇਰੀ ਜਮਾ ਤੇਰੀ ਦੀ।
ਤੂੰ ਚਿੱਟਾ ਸੀਗਾ ਨਾ? ਇੱਕ ਮਿੰਟ ਰਵੀ, ਇੱਕ ਮਿੰਟ, ਹੱਥੋਂ ਪਾਈ ਨਹੀਂ ਹੋਣਾ। ਰਵੀ ਰੁਕ ਜਾ ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਸੁਣ। ਤੇਰੇ ਕੋਲੋਂ ਨਿਕਲਿਆ ਨਾ ਰ- ਇੱਕ ਮਿੰਟ ਲਵਲੀਨ, ਓਏ ਇੱਕ ਮਿੰਟ ਲਵਲੀਨ, ਇੱਕ ਮਿੰਟ। ਤੇਰੇ ਕੋਲੋਂ ਕੀ ਨਿਕਲਿਆ ਆ?
ਮੇਰਾ ਵੀਰ ਐਗ ਵਿੱਚ ਮੇਰੇ ਕੋਲ।
ਨਹੀਂ, ਇੱਕ ਅੱਕ ਦੋ ਆ ਫੜਾ।
ਫੜੀਆਂ।
ਆ ਰਵੀ ਨਾਲ ਇਹਨੂੰ ਪਿੰਡ ਲੈ ਕੇ ਚਲੋ। ਆਹ ਦੇਖੋ, ਇਹਦੇ ਕੋਲੋਂ ਆਹ ਸਮਾਨ ਨਿਕਲਿਆ ਦੀ ਤਲਾਸ਼ੀ ਦੌਰਾਨ ਇਹਦੇ ਕੋਲੋਂ। ਰਵੀ ਨਾਲ ਹੱਥੋਂ ਪਾਈ ਨਹੀਂ ਹੋਣਾ।
ਦੇਣ ਕਿਹਨੂੰ ਆਇਆ ਸੀ?
ਕਿਹਨੂੰ ਦੇਣਾ ਆਇਆ ਸੀ?
ਇਹਨੂੰ
ਨਹੀਂ ਵੀਰੇ, ਮੈਂ ਇੱਕ ਵਾਰੀ ਮੈਨੂੰ ਮੇਰਾ ਵੀਰ ਮਾਫ
ਤੂੰ ਕਿੰਨੂੰ
ਯਾਰ ਇੱਕ ਵਾਰ ਹੋ ਗਿਆ।
ਸਾਲ ਹੋ ਗਏ ਤੁਹਾਨੂੰ ਦੇਖਦੇ ਨੂੰ।
ਨਹੀਂ ਵੀਰੇ, ਮੈਂ ਦੇਖੋ ਮੈਂ ਕਦੀ ਮੈਨੂੰ ਵਾਰਨਿੰਗ ਤੁਸੀਂ ਦਿੱਤੀ ਕਦੀ ਮੈਨੂੰ?
ਕਿੰਨੇ ਸਾਲ ਹੋ ਗਏ?
ਨਹੀਂ।
ਤੈਨੂੰ ਬਾਹਰ ਨਹੀਂ ਗੱਛਾ, ਤੈਨੂੰ ਬਾਹਰ ਨਹੀਂ ਦਈਏ ਕੰਮ ਦੀ। ਭੈਣ ਚੋ, ਤੂੰ ਬੰਦੇ ਮਾਰਦਾ ਫਿਰਦਾ ਆ ਚਿੱਟੇ ਨਾਲ।
ਉਹ ਮੇਰੀ ਵੀਰ
ਘਰਾਂ ਦੇ ਘਰ ਖਾਲੀ ਕਰਦੇ ਆ ਤੁਸੀਂ ਚਿੱਟੇ ਵਾਲੇ।
ਮੈਂ ਡੇਢ ਦੋ ਮਹੀਨੇ ਬਾਅਦ ਆਇਆ ਜੀ ਹੁਣ ਮੈਂ।
ਉਹ ਬੱਸ ਕਰ ਯਾਰ, ਤੈਨੂੰ ਰੋਜ਼ ਦੇਖਦੇ ਆ ਅਸੀਂ, ਅੱਜ ਤੂੰ ਸਾਡੇ ਹੱਥੇ ਚੜਿਆ ਆ।
ਕੱਟ ਕੇ ਆਏ ਆ, ਤੁਸੀਂ ਇਹੀ ਕੰਮ ਕਰਦੇ ਫੇਰ ਅਜੇ ਅਕਲ ਆਈ ਹੋਣੀ, ਅਜੇ ਅਕਲ ਆਈ ਹੋਣੀ। ਚੱਲਦੇ ਆ।
ਇਹਨੂੰ ਪਿੰਡ ਲੈ ਕੇ ਚੱਲੋ, ਪਿੰਡ।
ਪਿੰਡ ਲੈ ਕੇ ਜਾਂਦੇ, ਪਿੰਡ ਲੈ।
ਪਿੰਡ ਲੈ ਕੇ ਚੱਲੋ ਇਹਨੂੰ ਪਿੰਡ।
ਕੋਈ ਨਹੀਂ, ਕੋਈ ਨਹੀਂ, ਰੁਕ ਰੁਕ।
ਰਵੀ, ਤੂੰ ਬਸ ਗੁੱਸਾ ਨਾ ਕਰ, ਬਾਹਰ ਕਰਨਾ ਨਾ ਕਰ। ਹਾਂ।
ਸਾਲਾ ਇਹ ਸਾਰਾ ਏਰੀਆ ਵਾਲਾ ਮੇਰੇ ਭੈਣ ਚੋ ਚਿੱਟਾ।
ਇਹਨੂੰ ਇਹ- ਰਵੀ, ਇਹਨੂੰ ਇਹ ਪੁੱਛੋ ਵੀ ਇਹ ਹੁਣ ਦੇ ਕੇ ਕਿਹਨੂੰ ਆਇਆ, ਪੁੱਛੋ ਮਾੜਾ ਜਿਹਾ ਇਹਨੂੰ ਵੀ ਲੈ ਲਿਆ।
ਆਹ ਮੰਨ ਗਿਆ। ਸਾਡੇ ਪਿੰਡ ਕਿਹਦੇ? ਝੂਠ ਨਾ ਬੋਲੀ, ਤੈਨੂੰ ਦੇਖਿਆ ਅਸੀਂ।
ਸਾਰਾ ਹੀ ਅਸੀਂ ਤੇਰੇ ਮੂੰਹੋਂ
ਸਾਡੇ ਤੇਰੇ ਮੂੰਹੋਂ ਸੁਣਨਾ ਸੀ। ਤੂੰ ਸਾਡੇ ਪਿੰਡ ਕਿਹਨੂੰ ਦੇ ਕੇ ਆਇਆ?
ਨੀਲੂ।
ਵੀਰੇ ਮੈਨੂੰ ਕਹਿੰਦਾ ਸੀ।
ਹੁਣ ਤੂੰ
ਕਿੱਥੋਂ ਆਇਆ ਹੁਣ ਇਹ ਪੁੱਛੀ ਕਿੱਥੋਂ ਆਇਆ?
ਤੂੰ ਸੱਚ ਬੋਲ ਲੈ, ਕਹਿੰਦਾ ਸੀ, ਸੱਚ ਬੋਲ ਇੱਕ ਵਾਰ।
ਡਾਂਗ ਚੱਕ ਕੋਲ ਮੇਰੇ ਕੋਲ ਫੜਾ।
ਕਿਹਨੂੰ ਦੇ ਕੇ ਆਇਆ? ਤੂੰ ਦੇ ਕੇ ਨੀਲੂ ਦੇ ਕੇ ਆਇਆ?
ਆਇਆ ਕਿੱਥੋਂ ਪੁੱਛ ਬਈ।
ਓਏ ਇੱਕ ਮਿੰਟ, ਆ ਜਾ ਬਾਈ, ਉਰੇ ਨੂੰ ਆ ਜਾ। ਕਿਹਨੂੰ ਦੇ ਕੇ ਆਇਆ ਤੂੰ ਸਾਡੇ ਪਿੰਡ ਕਿਹਨੂੰ? ਹੁਣ ਤੂੰ ਨਿਕਲਿਆ ਸਾਡੇ ਪਿੰਡੋਂ, ਤੇਰੇ ਪਿੱਛੇ ਲੱਗੇ। ਝੂਠ ਨਾ ਬੋਲ, ਸਾਡੇ ਕੋਲੋਂ ਲੰਘਿਆ ਤੂੰ।
ਉਹੀ ਗੱਲ।
ਤੂੰ ਕਿੱਥੋਂ ਆਇਆ ਬਾਈ ਹੁਣ? ਤੂੰ ਕਿਹਦੇ ਕੋਲੋਂ ਆਇਆ ਹੁਣ? ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ ਇਹ ਦੱਸ।
ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ? ਕਿਹਨੂੰ?
ਸੱਚ ਬੋਲ, ਸੱਚ ਬੋਲ।
ਇਕੱਠੇ ਹੋਏ ਆ ਤਾਂ ਹੀ ਮੈਂ ਇੱਥੇ ਖੜਾ।
ਇੱਥੇ ਨਹੀਂ, ਇਸ ਤੋਂ ਪਹਿਲਾਂ।
ਵੀਰੇ, ਜਿਹੜਾ ਕੋਈ ਹੈਗਾ ਜਦ ਤੱਕ ਸੱਚ ਦੱਸ ਕਿੱਧਰੋਂ ਆਇਆ?
ਇੱਕ ਮਿੰਟ
ਹਾਂ, ਸੱਚ ਦੱਸ ਦੇ, ਤੈਨੂੰ ਛੱਡ ਦਾਂਗੇ, ਸੱਚ ਦੱਸ ਦੇ।
ਇੱਥੇ ਖੜਨ ਤੋਂ ਦਸ ਮਿੰਟ ਪਹਿਲਾਂ ਕਿੱਥੋਂ ਆਇਆ? ਕਿੱਥੋਂ ਆਇਆ?
ਕਿਹਦੇ ਕੋਲੋਂ ਆਇਆ?
ਚੁਕਾਓ ਇਹਨੂੰ, ਚੁਕਾਓ ਯਾਰ, ਐਦਾਂ ਨਹੀਂ ਗੱਲ।
ਚਲੋ, ਤੂੰ ਸਾਡਾ ਗੁਆਂਢੀ ਆ, ਕੋਈ ਨਹੀਂ, ਸਾਡੀ ਦੁਸ਼ਮਣੀ ਨਹੀਂ ਹੈ ਸਾਡੀ ਕਿਸੇ ਨਾਲ।
ਅਜਾੜਿਆ ਮੈਂ ਇਹਨਾਂ ਨੇ ਏਰੀਆ
ਗੱਲ ਤਾਂ ਸੁਣ ਮੇਰੀ।
ਪਹਿਲਾਂ ਕਿੱਥੋਂ ਲੈ ਕੇ
ਸਾਡੇ ਪਿੰਡ ਕਿਹਨੂੰ ਕਿਹਨੂੰ ਦੇਣਾ ਆ?
ਤੈਨੂੰ ਮੈਂ ਛੱਡ ਦੂੰ।
ਹਾਂ।
ਆਪਣਾ ਉੱਥੇ ਦਾ ਅਹ, ਮਾਛੜ ਜਾਂ ਗਾਂਸਗੜ੍ਹ ਦਾ ਮੁੰਡਾ ਜੱਸਾ ਜੀ।
ਦੋਸ਼ਗੜ੍ਹ ਦਾ ਬੰਦਾ?
ਹਾਂਜੀ।
ਪੁਰਾਣੀ ਨੂੰ ਫੋਨ ਲਾ ਮੜੇ ਉਹਨੂੰ ਵੀ।
ਜੱਸ ਉਹ ਠੀਕ ਆ।
ਕਿਹੜਾ ਜੱਸ?
ਜੱਸ ਬੜਾ
ਮਾਛੜ ਹੈ ਜੀ।
ਰੈਸ਼ਨ ਮੱਛੜ
ਗੱਡੀ ਵੱਜੀ ਸੀ ਇੱਥੇ।
ਉਹੀ ਯਾਰ ਰਾਮਗੜ੍ਹੀ।
ਕੱਲ ਆਇਆ ਮੈਂ।
ਅੱਛਾ ਅੱਛਾ, ਮੈਂ ਤੇਰੀ ਗੱਲ ਕਹਿੰਦਾ ਉਹਦਾ ਉਹਨਾਂ ਮੁੰਡਾ ਗਿਆਨੀ ਦਾ।
ਉਹ ਪੰਜ ਸੌ ਰੁਪਏ ਪਿਆਰਾ ਹੈ ਲੋਕਾਂ।
ਤੁਹਾਡੇ ਚੱਕਰ ਤੇ ਨਾ ਚਿੱਟੇ ਵਾਲਿਆਂ ਦੇ ਕਦੇ ਗੱਡੀ ਉੱਥੇ ਖੜੀ ਹੁੰਦੀ ਹੈ, ਕਦੇ ਉੱਥੇ ਖੜੀ ਹੁੰਦੀ ਹੈ। ਸਾਡੇ ਪਿੰਡ ਦੀਆਂ ਜਨਾਨੀਆਂ ਸੈਰ ਨੂੰ ਨਹੀਂ ਜਾਂਦੀਆਂ ਉਧਰ ਨੂੰ।
ਜੇ ਗਾਹ ਤੋਂ ਆਉਂਗਾ।
ਅੱਛਾ, ਸਾਈਕਲ ਤੇ ਹੀ?
ਹਾਂ ਹਾਂ, ਘੰਟਾ ਹੋ ਗਿਆ ਸਾਨੂੰ ਪਿੱਛਾ ਕਰਦੇ ਨੂੰ ਇਹਦਾ, ਘੰਟਾ ਹੋ ਗਿਆ ਪੂਰਾ ਇਹਦਾ ਪਿੱਛਾ ਕਰਦੇ ਨੂੰ।
ਸਮਾਨ ਵੀ ਕੱਢਿਆ ਇਹ ਆਪਣੇ ਪਿੰਡ 'ਚ ਹੀ ਆ ਜੀ, ਸਮਾਨ ਮਿਲਿਆ ਜੀ।
ਜਾਇਆ ਜੀ ਉਧਰ, ਇਹ ਜਾਇਆ ਉਧਰ, ਉਧਰੋਂ ਹੀ ਪਿੱਛਾ ਕੀਤਾ ਇਹਦਾ ਅਸੀਂ। ਉਹ ਭੱਜ ਗਿਆ ਲਗਾ ਕੇ ਗੱਡੀ, ਉਹ ਆਪਣਾ ਖਹਿੜਾ ਛਡਾ ਕੇ ਭੱਜ ਗਿਆ।
ਉਹ ਮੁਬਾਰਕਪੁਰ ਦਾ ਸੀਗਾ।
ਹਾਂ, ਉਹ ਇਹ ਮੰਨ ਗਿਆ, ਇਹ ਕਹਿੰਦਾ ਹੈਗਾ ਸਾਂਭਿਆ ਹੋਇਆ, ਸਾਂਭਿਆ ਹੋਇਆ।
ਉੱਥੇ ਡੀਕਦਾ ਫੋਨ ਤੇ।
ਹਾਂ, ਇਹਦੇ ਹੈਗਾ ਜੀ, ਫੜ ਲਿਆ ਸਮਾਨ। ਆਉਂਦੀ ਆ ਪੁਲਿਸ।
ਦੱਸ ਮੈਨੂੰ ਪਹਿਲਾਂ, ਤੂੰ ਸ਼ਰਮ ਨਹੀਂ ਆਈ ਤੈਨੂੰ?
ਉਹ ਵੀਰ ਇਹ
ਸ਼ਰਮ ਉਹ ਵੀਰ ਕਾਦਾ, ਵੀਰ ਕਾਦਾ?
ਗਰੀਬਾਂ ਨੂੰ ਤੇਰਾ ਖੂਨ ਚਿੱਟਾ ਹੋ ਗਿਆ ਤੇਰਾ।
ਭੈਣ ਮੈਂ ਹੋਣੇ ਤੇਰੇ ਗਾਹਾਂ ਮੁੰਡੇ ਜਵਾਕ ਹੋਣੇ ਆ, ਉਹ ਵੀ ਲੋਕੀ ਉਹ ਵੀ ਲੋਕੀ ਚਿੱਟਾ ਦੇਣਗੇ।
ਕੇ ਲਾਜ ਲਾਉਣ ਲੱਗੇ ਹੋਏ ਆ ਤੁਸੀਂ।
ਔਲਾਦ ਨਹੀਂ ਜੰਮ ਹੋਣੀ, ਦੇਖੋਗੇ ਫਿਰ।
ਕਿੰਨੇ ਸਾਲ ਹੋ ਗਏ ਤੈਨੂੰ ਕਰਦੇ ਨੂੰ, ਸਾਨੂੰ ਪਤਾ ਨਹੀਂ।
ਫੋਨ ਕੀਤਾ।
ਹਾਂ
ਨਹੀਂ, ਇੱਧਰ ਨੂੰ ਕਰਨਾ ਹੀ ਨਹੀਂ, ਇੱਧਰ ਦਾ ਕਿਆ ਮਤਲਬ ਆ?
ਇਹਨੂੰ ਘੰਟਾ ਇੱਕ ਪੂਰਾ ਹੋ ਗਿਆ ਇਹਦੇ ਮਗਰ ਲੱਗਿਆ ਨੂੰ, ਘੰਟਾ ਪੂਰਾ।
ਲਾ ਕੇ ਜੇ ਜਾ ਕੇ ਮੈਂ ਬੂਟ ਬਾਟ ਲਾਏ, ਰੋਟੀ ਖਾਣ ਲੱਗਾ। ਮੈਂ ਕਿਹਾ ਮੈਂ ਪਿੰਡ ਨੂੰ ਜਾਣਾ, ਮੈਂ ਰੋਟੀ ਖਾ ਲਵਾਂ। ਉਹ ਪਕੜ ਰੋਟੀ ਖਾਣ ਲੱਗਾ ਜਦੇ ਫੋਨ ਆ ਗਿਆ।
ਸਾਨੂੰ ਤਾਂ ਘੰਟਾ ਹੋ ਗਿਆ ਜੀ ਇਹਦੀ ਪਿੱਛਾ ਕਰਦੇ ਨੂੰ, ਇੱਕ ਘੰਟਾ ਪੂਰਾ। ਕਦੇ ਸਾਈਕਲ ਹੀ ਉਹ ਖੂੰਜੇ, ਕਦੇ ਪਿੰਡ ਦੇ ਸਾਈਕਲ ਹੀ ਉਹ ਖੂੰਜੇ।
ਤੁਸੀਂ ਫਿਰ ਵੀ ਤੁਹਾਨੂੰ ਹੋਣਾ ਚਾਹੀਦਾ, ਬੰਦੇ ਇਕੱਠੇ ਹੁੰਦੇ ਆ, ਮੈਂ ਨਿਕਲ ਜਾਵਾਂ ਹੈ।
ਸੱਚੋ ਸੱਚ ਦੱਸ, ਸੱਚੋ ਸੱਚ ਦੱਸ ਜੀ, ਡੰਡਾ ਫੇਰ ਤੇਰੇ ਫਿਰਨ ਆਇਆ।
ਉਹਦੇ ਕੋਲੋਂ
ਸੱਚੋ ਸੱਚ ਦੱਸ, ਪ੍ਰਧਾਨ ਜੀ ਪੁੱਛਦੇ ਆ।
ਨਹੀਂ, ਇੱਕ ਵਾਰ ਦਿੱਤੀ ਜੀ, ਇੱਕ ਬੈਟਰੀ।
ਨਹੀਂ, ਅੱਜ ਕੀ ਦਿੱਤਾ ਕੁਛ ਉਹਨੂੰ?
ਇਹਨੂੰ ਵੀ ਦਿੱਤੀ ਆ।
ਅੱਜ
ਗੱਡੀ ਵਾਲੇ
ਗੱਡੀ ਵਾਲੇ ਨੂੰ ਦਿੱਤੀ ਆ।
ਆ ਗੱਡੀ ਵਾਲੇ ਨੂੰ ਦੇ ਗਿਆ ਮੁਬਾਰਕਪੁਰੀ ਮੁੰਡੇ ਨੂੰ।
ਇਹਨੂੰ ਨਹੀਂ ਲਈ ਇਹਨੇ ਜੀ।
ਕਿਉਂ ਇਹਨੂੰ ਪਹਿਲਾਂ?
ਫਿਰ ਤੂੰ ਇਹਨੂੰ ਆਵਾਜ਼ ਕਿਉਂ ਮਾਰੀ? ਸਾਨੂੰ ਦੇਖ ਕੇ ਇਹਨੂੰ ਇੱਧਰ ਨੂੰ ਕਿਹਨੇ ਆਇਆ?
ਇਹ ਮੁੱਕਰੋ ਨਾ, ਲੈਣੀ ਤਾਂ ਸੀ ਉਹਨੇ।
ਅੱਛਾ, ਦੇਣਾ ਸੀ ਸਮਾਨ ਉਹਨੂੰ। ਅੱਛਾ, ਭੱਜ ਗਿਆ ਉਹ। ਹਾਂ, ਉਹਦੀ ਤਾਂ ਤਲਾਸ਼ੀ 'ਚ ਨਿਕਲਿਆ ਨਹੀਂ ਨਾ ਕੁਛ, ਇਹਦੇ ਕੋਲੋਂ ਨਿਕਲਿਆ ਸਮਾਨ।
ਇਹਦੇ ਕੋਲ ਸੀ।
ਹਾਂ, ਵੀਡੀਓ ਸਾਰੀ ਦਸ ਮਿੰਟ ਦੀ
ਬਣਦੀ ਆ, ਤੁਸੀਂ ਗੱਲਬਾਤ ਕਰੋ।
ਛੱਡਣਾ ਨਹੀਂ ਹੈਗਾ ਤੈਨੂੰ, ਤੇਰਾ ਮੂੰਹ ਕਾਲਾ ਕਰਨਾ ਪੈਂਦਾ ਤੇਰਾ।
ਕੋਈ ਕੋਈ ਨਹੀਂ, ਆਪਾਂ ਕੱਢ ਲੈਣੇ ਆ।
ਕਰੋ ਤੁਸੀਂ।
ਤੈਨੂੰ ਦੱਸਦਾ ਤੈਨੂੰ ਮੈਂ ਖੜਿਆ ਗਿਆ ਤੈਨੂੰ ਮੈਂ ਤੂੰ ਵਿੱਚ ਵਿੱਚ ਨਾ ਕਰ, ਤੂੰ ਬੜਾ ਸ਼ੈਤਾਨ ਬੰਦਾ ਤੂੰ।
ਵੀਡੀਓ।
ਕਰਾਂਗੇ ਜਿਹੜਾ ਸਹੀ ਬੰਦਾ, ਪਰ ਜਦੋਂ ਤੁਸੀਂ ਗਲਤ ਇਹੋ ਜਿਹੀਆਂ ਹਰਕਤਾਂ ਕਰਾਂਗੇ, ਇਹ ਬਹੁਤ ਮਾੜੀ ਚੀਜ਼ ਆ।
ਹਾਂ।
ਬਹੁਤ ਗਲਤ ਆ, ਉਹ ਤੋਂ ਤੁਸੀਂ ਜੇ ਤੈਨੂੰ ਕਿਹੜਾ ਛੱਡਦਾ।
ਕਿੱਡਾ ਸਾਲਾ ਇਹ ਤੈਨੂੰ ਪਤਾ ਲੋਕਾਂ ਦੇ ਭੋਰਾ ਭੋਰਾ ਬੱਚੇ
ਕਿੰਨੇ ਜਵਾਕ ਮਰਦੇ ਆ।
ਹੁਣ ਬਾਈ ਉਹ ਪੀਂਦਾ, ਜਿਹੜਾ ਬੰਦਾ ਪੀਂਦਾ ਉਹਦਾ ਹਾਲ ਕੀ ਹੁੰਦਾ, ਤੈਨੂੰ ਇਹ ਤਾਂ ਗੱਲ ਦਾ ਪਤਾ ਆ ਨਾ।
ਹਾਂ ਬਾਈ।
ਫਿਰ ਤੂੰ ਗੁਰਸਿੱਖ ਬੰਦਾ ਹੋ ਕੇ ਹੁਣ ਤੈਨੂੰ ਕਿੱਡੀ ਬੜੀ ਗੱਲ ਕਹਿਤੀ ਵੀ ਤੁਸੀਂ ਆ ਦਾੜਾ ਰੱਖ ਕੇ ਤੁਸੀਂ ਇਹ ਕੰਮ ਕਰਦੇ ਆ, ਇਹ ਕਿੱਡੀ ਬੜੀ ਗੱਲ ਆ ਹੈਂ? ਇਹ ਗੁਰੂ ਦੀ ਬਦਨਾਮੀ ਹੁੰਦੀ ਹੈ ਇਸ ਗੱਲ ਦੇ ਵਿੱਚ।
ਸਿੱਧਾ ਰਸਤਾ ਸ਼ਮਸ਼ਾਨ।
ਜੇ ਤੂੰ ਇਹੋ ਜਿਹੇ ਕੰਮ ਕਰਨਾ, ਇਹਨੂੰ ਕਟਾ ਦੇ ਯਾਰ, ਕਰ ਇਹੋ ਜਿਹੇ ਕੰਮ ਕਰ, ਇਹਨੂੰ ਕਟਾ ਦੇ।
ਇਹ ਗੁਰੂ ਦੀ ਬਦਨਾਮੀ ਗੁਰੂ ਦਾ ਸਰੂਪ ਲੈ ਕੇ ਆਪਾਂ ਕੀ ਕੰਮ ਕਰਦੇ ਆ?
ਆਪਾਂ ਰੱਬ ਨੂੰ ਛੱਡ ਦੇ, ਫਿਰ ਮੋਨਾ ਬਣ ਜਾ, ਠੀਕ ਆ ਕਿ ਨਹੀਂ?
ਸਹੀ ਗੱਲ ਆ, ਪਤਾ ਬਦਨਾਮੀ ਕਿੰਨੀ, ਅਗਲਾ ਕਹਿੰਦਾ ਸਿੱਖ ਹੋ ਕੇ ਆਪਾਂ ਲੋਕਾਂ ਨੂੰ
ਕਹੇ ਦਿੱਤਾ ਸੀ, ਹੁਣ ਗੱਲ ਆ ਗਈ ਉਹ।
ਆਪਾਂ ਕਿਹੜੇ ਕਰਦੇ ਹੋਈਏ, ਕਿੰਨੀ ਸਾਲੀ ਬਦਨਾਮੀ, ਆਪਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ।
ਸਾਨੂੰ ਪਤਾ ਸਾਡਾ ਕੌਣ ਪੀਂਦਾ, ਕੌਣ ਕਿਹਨੇ ਕਿਤੋਂ ਲੈਂਦਾ।
ਨਹੀਂ, ਉਹੀ ਗੱਲ ਆ ਨਾ ਵੀ ਤੁਸੀਂ ਇਹ ਚੀਜ਼ਾਂ
ਉੱਪਰ ਹੀ ਮੰਨਦਾ ਨਹੀਂ ਹੈਗਾ, ਪਤਾ ਨਹੀਂ ਮੰਨਿਆ ਨਹੀਂ ਹੈਗਾ।
ਪਹਿਲਾਂ ਮੰਨਿਆ ਨਹੀਂ, ਇਹ ਡੰਡਾ ਫਿਰਿਆ ਫਿਰ ਮੰਨਿਆ।
ਨਾ ਫਿਰ ਫੇਰ ਮੰਨਿਆ ਇਹ।
ਫਿਰ ਕੱਢ ਕੇ ਦਿੱਤਾ ਜੇਬ ਚੋਂ ਸਮਾਨ।
ਇਲਾਕਾ ਬਚਿਆ ਹੋਇਆ, ਤੁਸੀਂ ਇਹਨੂੰ ਵੀ ਠੋਕਣ ਲੱਗੇ ਹੋਏ।
ਹਾਂ, ਮਨਾ ਲਿਆ, ਮਨਾ ਲਿਆ।
ਪੰਦਰਾਂ ਸਾਲ ਦੇ ਜਵਾਕ ਨੇ ਭੈਣ ਚੋ ਜਿਹੜੇ ਪੀਂਦੇ ਨੇ।
ਹਾਂ, ਜੇ ਤੁਸੀਂ ਐਸੀ ਤੈਸੀ ਫੇਰੀ ਕੋਈ ਮਾੜੀ ਮੋਟੀ ਸ਼ਰਮ ਕਰੋ।
ਗੱਲ ਸੁਣੋ, ਅਸੀਂ ਵੀ ਕੱਲ ਦਾ ਟਰੈਪ ਚੱਲ ਰਿਹਾ ਸਾਡਾ, ਅਸੀਂ ਵੀ ਕੱਲ ਦੇ ਪਿੱਛੇ ਲੱਗੇ ਆ ਕਿਸੇ ਨਾ ਕਿਸੇ।
ਆ ਫੜ ਲਿਆ ਜੀ।
ਅਸੀਂ ਤਾਂ ਰੇਤਾ ਵਾਲਿਆਂ ਨੂੰ ਵੀ ਕਿਹਾ ਸੀ, ਮੈਂ ਕਿਹਾ ਤੁਹਾਨੂੰ
ਸਮਾਨ ਵੀ ਫੜ ਬਰਾਮਦ ਹੋ ਗਿਆ ਇਹਦੇ ਕੋਲ।
ਨਹੀਂ ਕਰਦੇ, ਮੈਂ ਕਿਹਾ ਕਈ ਵਾਰ
ਆਹ ਦੇਖੋ ਜੀ,
ਉਦੋਂ ਇਹਨੂੰ ਸਮਝ ਆਉਣਾ ਚਾਹੀਦਾ ਸੀ।
ਸਮਾਨ ਤਲਾਸ਼ੀ ਬਰਾਮਦ ਹੋ ਗਿਆ। ਆਉਂਦੀ ਆ ਆਉਂਦੀ ਆ, ਆਉਂਦੀ ਆ।
ਜਿਹਨੂੰ ਦੇ ਕੇ ਆਇਆ ਉਹ ਵੀ ਮੰਨਦਾ ਕਿੱਥੋਂ ਆਇਆ।
ਦਾ ਦੇਖ ਲੈ, ਦੇਖ ਲੈ।
ਮੈਨੂੰ ਤਾਂ ਦੋ ਮਹੀਨੇ ਹੋ ਗਏ ਜੀ।
ਨਹੀਂ, ਤੂੰ ਦੋ ਮਹੀਨੇ ਜੇਲ੍ਹ ਕੱਟ ਗਿਆ ਯਾਰ।
ਸਾਨੂੰ ਉਰੇ ਦੇਖਦੇ ਹੋਗੇ ਖੜੇ ਇੱਥੇ ਦੇਖਦੇ ਤੁਸੀਂ ਲੋਕ।
ਸਾਨੂੰ ਘੰਟਾ ਹੋ ਗਿਆ ਜੀ।
ਖਰਾਬ ਕਰੀ ਜਾਂਦੇ, ਬਰਬਾਦ ਕਰਦੇ ਹੋਏ ਤੁਸੀਂ।
ਨੀਲੂ ਵੀ ਯਾਰ ਨੀਲੂ ਲੈ ਕੇ ਆਇਆ, ਉਹ ਵੀ ਲੈਣ ਲਿਆ ਸਮਾਨ।
ਉਹਨੇ ਵੀ ਲਿਆ ਹੈ।
ਹਾਂ, ਇਹ ਮੰਨ ਗਿਆ ਇਹ ਵੀਡੀਓ ਚ।
ਉਹਦਾ ਗੱਲ ਸੁਣ ਲੈ।
ਉਹਨੂੰ ਬੁਲਾਓ ਉਹਨੂੰ।
ਬੜਾ ਬੜਾ ਨੱਕ
ਕਰ ਨਾ ਨਾ
ਇਹ ਸਾਲਾ ਇਹਨੇ ਮੰਨਣ ਸੀ ਯਾਰ, ਇਹ ਛਿੱਤਰ ਨਾ ਫਿਰ।
ਉਹ ਤੂੰ ਚੁੱਪ ਕਰ।
ਉਹ ਰਹਿਣ ਦੇ, ਆ ਮੈਂ ਮੂਰਖ ਵਾਲੇ ਕੰਮ ਨਹੀਂ ਕਰੀਦੇ।
ਨਹੀਂ, ਉਹ ਛੋਟੇ ਜਿਹੇ ਜਵਾਕ ਦੁਨੀਆ ਤੁਸੀਂ ਬਰਬਾਦ ਕਰੀ ਜਾਂਦੇ ਹੋ।
ਚੌਦਾਂ ਸਾਲ ਦੇ ਜਵਾਕ।
ਬਾਕੀਆਂ ਛੱਡ ਦੇ, ਪਰੇ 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 ਛੱਡ ਦੇ ਇਹਨੂੰ।
ਨਹੀਂ ਗਾਂ ਨੂੰ ਕਿ ਅਸੀਂ ਪ- ਸਾਨੂੰ ਪਤਾ ਕਿੰਨੇ ਚਿਰ ਦੇ ਅਸੀਂ ਇੱਥੇ ਲੱਭਦੇ ਆ ਬੱਚੇ ਅਸੀਂ ਵੀ ਸਾਡੇ ਬੱਚੇ ਨੂੰ ਖਰਾਬ ਕਰ ਰਹੇ ਹੈ।
ਸਾਲ ਇਸ ਬੰਦੇ ਨੂੰ
ਉਹ ਮੁਬਾਰਕਪੁਰ ਦਾ ਸੀ ਗੱਡੀ ਵਾਲਾ, ਉਹ ਨਿਕਲ ਗਿਆ।
ਉਹਦੇ ਕੋਲੋਂ ਨਿਕਲਿਆ ਨਹੀਂ ਨਾ ਕੁਛ ਹੈ ਨੇ।
ਇਹ ਜਾਣਦਾ
ਆਉਂਦਾ ਇਹਦੇ ਆੜੀ ਆ, ਉਹਦਾ ਵੀ ਬੰਦ ਕਰਨਾ। ਉਹ ਡਰ ਗਿਆ ਹੁਣ, ਨਹੀਂ ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ ਉਰੇ ਹੁਣ।
ਉਹਦੇ ਕੋਲੋਂ ਨਿਕਲਿਆ ਨਹੀਂਗਾ, ਉਹਨੂੰ ਦੇਣਾ ਸੀ ਹਜੇ ਇਹਨੇ, ਜਾਨੂੰ ਇਹਨੇ ਹਾਕ ਮਾਰਤੀ ਇਹਨੂੰ ਅਸੀਂ।
ਲੈ ਚੱਲਿਆ ਸੀਗਾ ਯਾਰ, ਮੈਂ ਪਿੱਛੋਂ ਮੈਂ ਮੂਹਰੇ ਮੈਂ ਹੋ ਕੇ ਰੋਕੀ ਇਹਨੂੰ, ਮੈਂ ਗੱਲ ਸੁਣ ਇੱਕ ਮਿੰਟ ਸਾਡੀ ਯਾਰ।
ਸਰਦਾਰ ਬੰਦਾ ਇਹ ਕੰਮ ਕਰਦਾ ਚੰਗਾ ਲੱਗਦਾ ਤੂੰ?
ਠੀਕ ਹੈ ਕਿ ਨਹੀਂ?
ਕਿਉਂ ਤੁਸੀਂ ਸਿੱਖੀ ਨੂੰ ਤੁਸੀਂ ਦਾਗ ਲਾਣ ਲੱਗੇ ਹੋਏ ਹੋ ਤੁਸੀਂ?
ਗੁਰੂ ਦੀ ਬੇਇੱਜ਼ਤੀ ਕਰਾਉਂਦੇ ਨੇ ਲੋਕ ਇਹ ਜਿਹੇ।
ਨਾਮਧਾਰੀ ਆ।
ਉਹੀ ਤਾਂ ਗੱਲ ਆ, ਕਿਹੜਾ ਸਾਲਾ ਨਹੀਂ ਅੱਧੀ ਰੋਟੀ ਖਾ ਲਓ ਭੈਣ ਚੋਦ ਦੀ, ਕੋਈ ਜ਼ਰੂਰੀ ਨਹੀਂ ਦੋ ਖਾਣੀਆਂ, ਇੱਜ਼ਤ ਦੀ ਖਾਓ, ਇੱਜ਼ਤ ਦੀ।
ਸਾਡੇ ਮਾਂ ਪਿਓ ਦਾ
ਕਿੱਡੀ ਸਾਲੀ ਬੇਇੱਜ਼ਤੀ ਆ।
ਹੈਲੋ,
ਤੁਸੀਂ ਛੋਟੇ ਛੋਟੇ ਮਾਸੂਮ ਬੱਚੇ ਉਹਨਾਂ ਨੂੰ ਕਹਾ
ਚੌਦਾਂ ਚੌਦਾਂ ਸਾਲ ਦੇ ਮੁੰਡੇ ਆ ਜਿਹੜੇ
ਇੱਥੇ ਮਗਰ ਲੱਗੇ ਹੋਏ ਆ ਵੀ ਪਤਾ ਲੱਗੇ ਬੰਦਾ ਕਿਹੜਾ ਹੈ ਬੰਦਾ।
ਲੋਹਾਰੀਆਂ ਵਾਲੇ
ਤੇ ਸਵੇਰ ਦਾ ਘੁੰਮਦਾ ਹੈਗੇ, ਸਵੇਰ ਦਾ ਆਪਣੇ ਮਹੱਲੇ ਦੇ ਵਿੱਚ। ਹਾਂ ਤਾਂ ਮੈਂ
ਤੈਨੂੰ ਫੜਿਆ ਗਿਆ ਫੇਰ।
ਨਹੀਂ ਆਉਂਦੀ ਆ ਜੀ, ਪੁਲਿਸ ਆਉਂਦੀ ਆ।
ਘੇਰਿਆ ਨੂੰ ਹੁਣ ਗੱਡੀ ਲੈ ਕੇ ਭੱਜ ਗਿਆ ਬੰਦਾ ਚਿੱਟਾ ਫੜਾਉਣਾ।
ਦੇਖੋ ਤਲਾਸ਼ੀ ਲਓ ਇਹਦੀ, ਚਲੋ
ਬੁਲਾ ਲਓ।
ਆਪ ਤਾਂ ਮਰਨਾ, ਹੋਰ ਲੋਕਾਂ ਨੂੰ ਬਹੁਤ ਮਾਰ ਰਹੇ ਆ।
ਉਹੀ ਕਹਿੰਦਾ ਵੀ ਹੁੰਦੀ ਤਾਂ ਜ਼ਮੀਨ ਜ਼ਮੀਨਾਂ ਨਾਲ ਹੈਗੀ ਆ।
ਮਰਨਾ ਹੀ ਮਰਨਾ ਤੁਸੀਂ ਤਾਂ।
ਰੁਪਏ ਦਿਹਾੜੀ ਮਿਲਦੀ ਆ, ਪੰਦਰਾਂ ਸੌ ਪੰਦਰਾਂ ਹਜ਼ਾਰ ਨਾਲ ਮਹੀਨਾ ਘਰ ਨਹੀਂ ਚੱਲੂਗਾ।
ਮੇਰਾ ਵੀ ਤੂੰ ਤਾਂ ਜਾਣਾ ਹੀ ਹੁਣ।
ਮੈਂ ਵੀਰੇ ਜਾਣਦਾ ਤਾਂ ਹੀ ਤੈਨੂੰ ਕਹਿ ਰਿਹਾ।
ਤਾਂ ਹੀ ਅਸੀਂ ਤੈਨੂੰ ਕਹਿ ਰਹੇ ਹਾਂ ਤੁਹਾਡੀ ਗੱਲ
ਤਾਂ ਹੋਰ ਹੁੰਦਾ ਚੱਕਾ ਚੱਕੀ ਆ ਚੱਕ।
ਅਸੀਂ ਮੈਂ ਘਰੋਂ ਤੁਰਨ ਲੱਗੇ ਇਹੀ ਸੋਚਿਆ ਵੀ ਡੰਡਾ ਫੇਰ ਨਹੀਂ ਫੇਰਨਾ, ਆਪਾਂ ਬੰਦਾ ਤੂੰ ਜਾਣ ਪਛਾਣ ਕਰ।
ਉਹ ਮਾੜੀ ਮੋਟੀ ਦਾ ਸ਼ਰਮ ਕਰੋ ਯਾਰ, ਮਾੜੀ ਮੋਟੀ।
ਸਾਰਾ ਯਾਰ ਪੈਰੀ ਹੱਥ ਲਾਉਣਾ ਬਸ, ਠੀਕ ਹੈ ਜੀ।
ਨਹੀਂ, ਚਿੱਟੇ ਵਾਲੇ ਨਾਲ ਕਿਹੜੀ ਜਾਣ ਪਛਾਣ ਹੋਵੇ?
ਨਹੀਂ, ਕੱਲ ਨੂੰ ਤੇਰੇ ਮੇਰੀ ਇੱਕ ਮਿੰਟ ਗੱਲ ਸੁਣ, ਕੱਲ ਤੇਰੇ ਤੇਰਾ ਮੁੰਡਾ ਆ, ਉਹਦੇ ਜਵਾਕ ਜੰਮਣੇ ਆ, ਜੰਮਣੇ ਅੱਜ ਤੂੰ ਕੰਮ ਕਰਦਾ ਨਾ ਮੁੰਡਾ ਕਰਦਾ।
ਉਹੀ ਤਾਂ
ਇਹ ਸਭ ਇਹਨੂੰ ਪਤਾ, ਇਹਨੂੰ ਸਮਝਾ, ਆਹ ਗੱਲਾਂ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈ, ਇਹਨੂੰ ਪਤਾ।
ਇਹਨੂੰ ਸਮਝਾਉਣ ਦਾ ਮਤਲਬ ਹੀ ਨਹੀਂ ਬਣਦਾ।
ਠੀਕ ਹੈ, ਉਹ ਤਾਂ ਪੰਜ ਛੇ ਲੱਖ ਉਹਦੀ ਘਰ ਵਾਲੇ 'ਤੇ ਲੱਗ ਗਿਆ, ਠੀਕ ਹੈ। ਉਹਦਾ ਮੁੰਡੇ ਦਾ ਐਕਸੀਡੈਂਟ ਹੋ ਗਿਆ, ਛੇ ਸੱਤ ਲੱਖ ਉਹਦੇ ਮੁੰਡੇ 'ਤੇ ਲੱਗਿਆ ਵੀਰੇ। ਉਹ ਅੱਜ ਅੱਜ ਘਰੋਂ ਤੈਨੂੰ ਪਤਾ ਉਹਦੇ ਘਰ ਕੁਝ ਵੀ ਹੈ ਨਹੀਂ ਬੰਦੇ ਦੋ ਸੌ ਲੋਕਾਂ ਦਾ ਮੰਗਦਾ ਫਿਰਦਾ ਯਾਰ ਉਹ ਵਾਲਾ।
ਦੋ ਦੋ ਸੌ ਰੁਪਏ ਦਾ
ਤੂੰ ਚਿੱਟਾ ਦੇਣਾ ਦਸ ਮਿੰਟ ਪਹਿਲਾਂ ਨੂੰ ਯਾਰ।
ਉਹਦੇ ਪੱਲੇ ਦਾ ਕੁਛ ਹੈ
ਉਹਦਾ ਹਾਲ ਆ ਕੇ ਦੇਖ ਤੂੰ, ਉਹਦਾ ਪਹਿਲਾਂ ਮਸਾਂ ਬਚਾਇਆ, ਡਾਕਟਰ ਤੋਂ ਦਾਖਲ ਕਰਾ ਕੇ ਸੀ ਉਹਨੂੰ।
ਪਿੱਛੇ ਜੇ ਹੁਣ ਉਹ ਪਿੱਛੇ
ਉਧਰ ਨੂੰ ਸ਼ਿੰਗਾਰੇ
ਹਾਂ, ਬਲੱਡ ਕੈਂਸਰ ਉਹਦੀ ਭੁੱਖ ਲੱਗਦੀ ਹੈ, ਕੀ ਥਰੋਪੀ ਲੱਗਦੀ ਹੈ ਘਰ ਵਾਲੀ ਦੇ।
ਹਾਂ, ਉਦੋਂ ਬਚ ਗਿਆ ਆਪਣੇ ਕੋਲੋਂ।
ਗਲਤੀ ਉਹਦੀ ਵੀ ਆ, ਉਹਨੂੰ ਫੇਰਾ ਸਮਝਾ।
ਤੇ ਲਾਇਆ ਫੋਨ, ਤੇਰਾ ਵੀ ਨਹੀਂ ਲੱਗਿਆ ਫੋਨ। ਲੈ ਦੱਬ ਲਿਆ ਜਦੀ, ਲੈ ਸਾਰਿਆਂ ਨੂੰ ਫੋਨ ਕੀਤੇ ਆ, ਇਹਦਾ ਲੱਗਿਆ, ਇਹ ਆ ਗਿਆ, ਮਨ ਕੀਤਾ ਇਹ ਆ ਗਿਆ।
ਆਪ ਆਪ ਕੰਮ ਬਹੁਤ ਵਧੀਆ ਕਰਿਆ।
ਆ ਫੜ ਲਿਆ ਸੀ ਕੱਲ ਤੇ ਨਿਗਾਹ ਰੱਖੀ ਆ ਇਹਦੇ ਤੇ।
ਅੱਛਾ ਗੱਲ ਸੁਣ ਲਓ ਮਿੱਤਰੋ ਮੇਰੀ, ਹੁਣ ਆ ਬੰਦੇ ਆਪਣੇ ਸਾਰੇ ਖੜੇ ਆ, ਪਿੰਡ ਵਾਲੇ ਸਾਰੇ ਖੜੇ ਆ। ਹੁਣ ਸਾਰੇ ਪਿੰਡ ਵਾਲੇ ਸਿੱਧੇ ਕਿਉਂ ਪਤਾ ਕੀ ਗੱਲ ਆ, ਜੇ ਸਾਰੇ ਕਿਵੇਂ ਕਹਿੰਦੇ ਦੱਸੋ, ਦਰਖਾਹ ਲਿਖਾਣੇ ਦਰਖਾਹ ਲਿਖਾ ਦਿੰਦੇ ਆ, ਕੱਲ ਨੂੰ ਫੇਰ ਕਹੋਗੇ ਪੰਚਾਇਤ ਵਾਲੇ ਕੁਝ ਕਰਿਆ, ਪੰਚਾਇਤ ਅਸੀਂ ਤਾਂ ਦਰਖਾਸਤ ਹੁਣ ਫੋਨ ਕਰ ਦੇਣਾ ਆ, ਠੀਕ ਹੈ ਜੀ।
ਇਹਨੇ ਤਾਂ ਆ ਜਾਣਾ ਬਾਹਰ ਉੱਥੇ।
ਹਾਂ, ਤੇ ਬਾਕੀ ਇਹ ਆ ਵੀ ਇਹਨਾਂ ਦੀ
ਇਹਨੇ ਤਾਂ ਫੇਰ ਆ ਜਾਣਾ ਬਾਹਰ।
ਨਹੀਂ ਨਹੀਂ, ਚਿੱਟੇ ਵਾਲਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ ਤਾਂ ਭਰਾਵਾ। ਹੈਂ? ਚਿੱਟੇ ਵਾਲਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ ਬਿਲਕੁਲ, ਆਪੇ ਜ਼ਮਾਨਤ ਕਰਾਉਂਦਾ ਰਹੂਗਾ ਭੈਣ ਦੇ ਦਸ ਵੀਹ ਹਜ਼ਾਰ ਰੁਪਏ।
ਜੇ ਗੱਲ ਆ ਨਾ, ਗੱਲ ਇੱਕ ਹੋਰ ਆ, ਇਹ ਚ ਨਾਲ ਆਪਣੇ ਪਿੰਡ ਦਾ ਵੀ ਜਾਣਾ ਆ।
ਪਿੰਡ ਵੀ ਜਾਣਾ ਹੁਣ ਫਿਰ ਤੁਸੀਂ ਪਿੰਡ ਦਾ ਬੰਦਾ ਵੀ ਨਾਲ ਜਾਣਾ।
ਨਹੀਂ, ਨਹੀਂ। ਨਹੀਂ ਵੀ ਰਾਣੇ, ਇਹ ਗੱਲ ਝੂਠ ਆ। ਜਿੱਥੇ ਸ- ਵਧੀਆ ਗੱਲ ਆ, ਅਸੀਂ ਵਧੀਆ ਗੱਲ ਕਹਾਂਗੇ, ਚਿੱਟੇ ਵਾਲੇ ਨੂੰ ਨਹੀਂ ਬਖਸ਼ਣਾ।
ਹਾਂ, ਹੁਣ ਐ ਉਰੇ ਆਪਣੇ ਪਿੰਡ ਦਾ ਵੀ ਨਾਲ ਸਰਪੰਚ ਦਾ ਨਾਂ ਵਿੱਚ ਆਂਦਾ ਹੁਣ।
ਚਿੱਟੇ ਵਾਲੇ ਨੂੰ ਨਹੀਂ ਬਖਸ਼ਣਾ।